ਯਾਰ, ਇਹਨਾਂ ਦਾ ਤਾਂ ਸਾਰਾ ਲਾਣਾ ਹੀ ਮੂਰਖਾਂ ਦਾ। ਪਹਿਲਾਂ ਇਹਨਾਂ ਵਾਲਾ ਆਹ ਟਾਵਰ ਜੇ, ਉਹ ਟਾਵਰ ਕਹਿੰਦਾ ਬਾਹਲੇ ਚੰਗੀ ਚੀਜ਼ ਹੁੰਦੇ ਆ। ਆਹ ਦੇਖ ਲੈ, ਪੰਛੀਆਂ ਨੂੰ ਆਲਸੀ ਬਣਾਈ ਜਾਂਦਾ ਸੀ ਉਹ। ਆਹ ਇਹਨਾਂ ਵਾਲਾ, ਇਹਦਾ ਵੀ ਪੁੱਠਾ ਕੰਮ ਹੀ ਆ। ਆਹ ਦੇਖੋ, ਆਹ ਬੋਰਡ ਲਾਈ ਬੈਠਾ ਘਰੇ। ਮੈਂ ਕਮਾਲ ਮੰਨਦਾ ਇਹੋ ਜਿਹੇ ਲੋਕਾਂ ਦੀ। ਕਿਉਂ ਬਈ?
ਹਾਂ।
ਕਿਵੇਂ ਆ?
ਲੋਟਾ ਵਧੀਆ।
ਆ ਯਾਰ, ਤੁਹਾਡੇ ਸਾਰੇ ਟੱਬਰ ਨੂੰ ਸੁੱਖ ਕੇ ਲਿਆ ਹੋਇਆ ਪੁੱਠੇ ਕੰਮ ਕਰਨੇ।
ਅੱਛਾ, ਤੈਨੂੰ ਪੁੱਠੇ ਲੱਗਦੇ ਨੇ ਇਹ?
ਨਹੀਂ, ਆ ਜਿਹੜਾ ਹੁਣ ਉਹ ਤੁਹਾਡੇ ਵਾਲਾ ਸੀ, ਉਹ ਮੇਰੇ ਨਾਲ ਕੱਲ੍ਹ ਪਰਸੋਂ ਬਹਿਸ ਕਰੀ ਗਿਆ। ਆਹ ਲਾਤੇ ਉਹਨੇ ਡੰਡੇ ਜੇ।
ਕਿਹੜੇ ਡੰਡੇ?
ਆਹ ਜਿਹੜੇ ਤੁਸੀਂ
ਉਹ ਤਾਂ ਆਲ੍ਹਣੇ ਲਾਏ, ਉਹ ਥਾਂ ਦਿੱਤੀ, ਆਲ੍ਹਣੇ ਲਾਏ ਨੇ।
ਨਹੀਂ, ਇਹ ਤੁਹਾਡੇ ਟੱਬਰ ਨੂੰ ਮੈਂ ਕਹਿਣਾ ਵੀ ਸੁੱਖ ਕੀ ਲਿਆ ਹੋਇਆ ਪੁੱਠੇ ਕੰਮਾਂ ਦਾ।
ਅਸੀਂ ਤਾਂ ਪੁੱਠੇ ਕੰਮਾਂ ਦਾ ਠੇਕਾ ਲਿਆ ਭਾਈ।
ਨਹੀਂ ਫਿਰ ਆਹ
ਤੈਨੂੰ ਪੁੱਠੇ ਲੱਗਦੇ ਆ ਨਾ, ਤੇਰਾ ਦਿਮਾਗ ਪੁੱਠਾ, ਸਾਡਾ ਨਹੀਂ ਹੈਗਾ।
ਨਹੀਂ ਬਾਈ, ਆਹ ਦੇਖੋ, ਆਹ ਹੁਣ ਤੁਸੀਂ ਦੇਖੋ, ਪੱਤੇ ਇੰਨੇ ਪਏ ਆ। ਆਹ ਪੱਤੇ ਇੰਨੇ ਆ, ਇਹਦੇ 'ਚ ਕਿੰਨਾ ਗੰਦ ਪੈ ਰਿਹਾ, ਰਿਸ਼ਤੇਦਾਰ ਆਊਗਾ।
ਇਹ ਕੁਦਰਤੀ ਚੀਜ਼ ਹੈ, ਆਪੇ ਹੀ ਗਲ ਜਾਣਗੇ, ਨਾਲੇ ਇਹਦਾ ਰੇਹ ਬਣੂਗਾ, ਤੂੰ ਇਹਦਾ ਫਿਕਰ ਨਾ ਕਰ।
ਨਹੀਂ, ਇੱਥੇ ਕੋਈ ਜਵਾਕ ਦੇ ਸੱਪ ਲੜੂਗਾ ਕੋਈ।
ਕੋਈ ਨਾ, ਲੜ ਲੈਣ ਦੇ, ਤੂੰ ਨਾ ਫਿਕਰ ਕਰ ਇਹਨਾਂ ਗੱਲਾਂ ਦਾ।
ਬਾਈ, ਮੈਨੂੰ ਤਾਂ
ਕਿੰਨੀ ਵਧੀਆ, ਕਿੱਡਾ ਕੁ ਹੋ ਗਿਆ, ਥੋੜਾ ਜਿਹਾ ਹੋਇਆ ਇਹਨੂੰ।
ਹਾਂ।
ਆਹ ਦੇਖ ਲੈ ਕਿੰਨੀਆਂ ਬਾਹਟੀਆਂ ਆ ਗਈਆਂ।
ਇਹ ਤਾਂ ਗੰਦ ਹੀ ਪਾਉਣਗੀਆਂ ਥੱਲੇ। ਆਹ ਦੇਖ, ਆਹ ਦੇਖ, ਆਹ ਸਾਰੇ ਖਿੰਡਿਆ ਪਿਆ ਤੇ
ਇਹ ਖਿੰਡੂਗਾ ਫਿਰ ਇਹ ਤਾਂ, ਜਦੋਂ ਉੱਤੇ ਜਾਨਵਰਾਂ ਨੇ ਖਾਧਾ। ਕਿੰਨੇ ਜਾਨਵਰ ਆ ਕੇ ਇਹਦੇ ਤੇ ਬਹਿੰਦੇ ਨੇ, ਕਿੰਨੇ ਤੂੰ ਆ ਕੇ ਇਹਨੂੰ ਖਾਂਦੇ ਨੇ, ਇੱਥੇ ਮਸਤੀਆਂ ਕਰਦੇ ਆ, ਮੌਜਾਂ ਕਰਦੇ ਆ। ਫਿਰ ਜਦੋਂ ਹੋਰ ਵੱਡਾ ਹੋ ਗਿਆ, ਤੂੰ ਹੋਰ ਦੇਖੀਂ ਇੱਥੇ ਕਿੰਨਾ ਕੁਛ ਆਇਆ।
ਨਹੀਂ, ਮੈਂ ਇਹ ਨਹੀਂ ਕਹਿੰਦਾ, ਪਤਾ ਕੀ ਹੈ, ਦੇਖ, ਮੈਂ ਕਿੰਨੇ ਵਾਰ ਦੇਖਿਆ, ਮੈਂ ਉਹਦੇ ਤੁਹਾਡੇ ਵਾਲੇ ਨਾਲ ਇਹੀ ਗੱਲ ਤੇ ਬਹਿਸ ਕੀਤੀ ਸੀ ਵੀ ਬਾਈ ਤੂੰ ਪੰਛੀਆਂ ਨੂੰ ਆਲਸੀ ਨਾ ਬਣਾ, ਆਟਾ ਦਾਲ ਸਕੀਮ ਤੇ ਨਾ ਲਾ।
ਅੱਛਾ।
ਉਹ ਨਹੀਂ ਮੰਨਿਆ, ਉਹਨੇ ਆਹ ਲਾਤੇ ਪੰਜ ਡੰਡੇ ਜੇ, ਵੀ ਦੱਸ ਖਰਾਬ ਕਰਤਾ, ਕਿਸੇ ਗਰੀਬ ਦੀ ਮਦਦ ਕਰਦਾ ਉਹ।
ਉਹ ਤੁਸੀਂ ਕਿਵੇਂ ਖਹਿੜਾ ਵੀ ਛੱਡੋਗੇ? ਪਹਿਲਾਂ ਤਾਂ ਤੁਸੀਂ ਜਿੱਦਾਂ ਆਲ੍ਹਣੇ ਲਾਉਂਦਾ ਕੋਈ, ਉਹਨੂੰ ਕਹਿ ਦਿੰਦੇ ਉਹ ਆਲਸੀ ਬਣਾਉਂਦੇ ਆ।
ਹਾਂ।
ਜੇ ਹੁਣ ਮੈਂ ਮਾੜੇ ਮੋਟੇ ਆਹ ਦੋ ਦਰਖਤ ਲਾ ਤੇ ਆਹ ਲਾਤੀ।
ਆਹ ਕੀ, ਹੋਰ ਕੀ, ਇਹਦਾ ਕੋਈ ਫਾਇਦਾ ਦੱਸ ਕੋਈ?
ਉਹ ਇਹਦਾ ਫਾਇਦਾ ਨਹੀਂ, ਇਹਦਾ ਨੁਕਸਾਨ ਕੋਈ ਨਹੀਂ। ਇਹਦਾ ਇੰਨੀ ਵਧੀਆ ਹਵਾ ਦਿੰਦਾ, ਦਿਨ ਰਾਤ ਆਕਸੀਜਨ ਦਿੰਦਾ ਇਹ। ਸਾਨੂੰ ਉਦੋਂ ਆਪਾਂ ਨੂੰ ਪਤਾ ਹੀ ਨਹੀਂ ਸੀ, ਆ ਹੁਣ ਮਾੜੀ ਜਿਹੀ ਸੁਰਤ ਆਈ ਹੈ ਵੀ ਇਹ ਲਾਓ ਵੱਧ ਤੋਂ ਵੱਧ ਜਿੰਨੇ ਲੱਗਦੇ ਆ।
ਹੋ ਕੀ ਆ, ਉਹ ਇੱਕ ਬਾੜ ਜਿਹੀ ਕੀਤੀ ਹੋਈ।
ਪਿਲਕਣ ਹੈ ਯਾਰ, ਉਹ ਪਿਲਕਣ ਹੈਗੀ, ਬਹੁਤ ਵੱਡਾ ਦਰਖਤ ਬਣਦਾ ਉਹ।
ਉਹ ਵੀ ਪੱਤੇ ਸਿੱਟੂ?
ਸਿੱਟੇ ਨਾ ਸਿੱਟੇ ਯਾਰ, ਉਹ ਤਾਂ ਹਰ ਬਾਈ ਦਾ ਹਰ ਵਕਤ ਬਾਈ ਤੇ ਰਹਿੰਦੀ ਹੈ, ਹਰੇ ਬਾਈ ਰਹਿੰਦੀ ਹੈ, ਸਿੱਟਣ ਵੇਲੇ ਸਿੱਟਦਾ ਵੀ ਹੈ ਠੰਡ ਵੇਲੇ, ਪਰ ਹੁਣ ਬਹੁਤ ਵਧੀਆ ਕੱਢੇ ਪਏ ਨੇ ਪੱਤੇ, ਦੇਖ ਹੁਣ ਪੂਰਾ ਵਧੀਆ ਬਣ ਗਿਆ। ਤੂੰ ਐਂ ਦੇਖ ਲੈ, ਕਿਸੇ ਟਾਈਮ ਇਹਦੇ ਤੇ ਇੰਨਾ ਆਨੇ ਆ ਜਾਨਵਰ, ਤੂੰ ਯਾਦ ਰੱਖੇਂਗਾ। ਉਹ ਦੇਖ ਉਧਰ ਸਰੀ ਲੱਗਿਆ ਪਿਆ ਇੱਕ ਮਾਰਨੇ ਦਾ, ਇਹ ਤਾਂ ਬਹੁਤ ਆ। ਤੇ ਪਿੱਪਲ ਵੀ ਲਾਤਾ ਛੋਟਾ ਇੱਕ ਹੋਰ। ਜਿੰਨਾ ਹੋਊ ਵੱਧ ਤੋਂ ਵੱਧ ਅਸੀਂ ਤਾਂ ਭਰਾਵਾ ਕਰੀ ਜਾਂਦੇ ਆ, ਜਿੰਨਾ ਸਾਡੇ 'ਚ ਜ਼ੋਰ ਲੱਗਿਆ ਲਾਵਾਂਗੇ। ਤੁਸੀਂ ਚਾਹੇ ਸਾਨੂੰ ਆਲਸੀ ਕਹਿ ਲਓ, ਮਾੜੇ ਕਹਿ ਲਓ, ਜਿਵੇਂ ਮਰਜ਼ੀ ਕਰ ਲਓ।
ਯਾਰ ਬਾਈ, ਪਤਾ ਕੀ ਆ, ਦੇਖ, ਆਪਾਂ ਨੂੰ ਤਾਂ ਆਪਾਂ ਤਾਂ ਲੈਣਾ ਕੀ ਹੈ, ਕੋਈ ਤੁਹਾਡੇ ਜਵਾਕ ਤੁਰੇ ਫਿਰਦੇ ਰਹਿੰਦੇ ਆ, ਕੋਈ ਸੱਪ ਸਲੂਟੀ ਦੇਖ ਲਾ ਹਨਾ, ਕੱਲ੍ਹ ਨੂੰ ਨੁਕਸਾਨ ਹੋ ਜੇ ਕੋਈ, ਆਪਾਂ ਨੂੰ ਤਾਂ ਕੀ ਹੈ, ਮੈਂ ਤਾਂ ਕਹਿਣਾ ਵੀ ਤੁਸੀਂ ਸਾਰੇ ਘਰ ਚ ਲਾ ਦਿਓ ਕੋਈ।
ਸਾਰੇ ਪਹਿਲਾਂ ਅੱਗੇ ਦਰਖਤ ਜੰਗਲ ਲੱਗੇ ਪਏ ਹੁੰਦੇ ਸੀ, ਹੁਣ ਕਿੱਥੇ ਰਹਿ ਗਏ? ਹੈਂ? ਤੂੰ ਐਂ ਤਾਂ ਸੱਪ ਲਾ, ਹੁਣ ਜਿਹੜੇ ਮਾੜੇ ਮੋਟੇ ਆ ਬਣਦੇ ਆ, ਤੂੰ ਇਹਨਾਂ ਨੂੰ ਐਂ ਆਖੋ ਵੀ ਭਾਈ ਧੰਨਵਾਦ ਹੈ ਤੁਸੀਂ। ਆਹ ਦੇਖ, ਆਓ ਆ ਗਏ ਝਾਕ ਮਾਰਨੇ ਦਾ।
ਦੇਖ।
ਨਹੀਂ, ਇਹ ਰੌਲਾ ਹੀ ਪਾਈ ਕੀ ਹੈ?
ਰੌਲਾ ਇਹ ਤਾਂ ਫਿਰ ਬੰਦੇ ਖਾਤਰ ਹੀ ਆ ਸਾਰਾ ਕੁਝ ਰੱਖਿਆ। ਤੁਸੀਂ ਚਾਹੇ ਡੀਜੇ ਲਾਈਏ ਕਿ ਧਮਕਾਈ ਚੱਲੋ ਜਾਨਵਰਾਂ ਨੂੰ, ਤੇ ਇਹਨਾਂ ਨੂੰ ਮਾੜਾ ਮੋਟਾ ਇੰਨਾ ਵੀ ਜੋਗਰਾ ਬਣਾ ਛੱਡੋ।
ਨਹੀਂ ਬਾਈ ਯਾਰ, ਪਾਣੀ ਕਿਉਂ ਇੰਨਾ ਵੇਸਟ ਕਰਦਾ ਤੁਹਾਡਾ ਟੱਬਰ?
ਬਾਈ, ਪਾਣੀ ਇਹਨੂੰ ਲੋੜ ਹੈ।
ਨਹੀਂ, ਮੈਂ ਤਾਂ ਇਹ ਕਹਿਣਾ ਵੀ ਸਾਰੇ ਕੰਮ ਪੁੱਠੇ ਤੁਹਾਡੇ ਟੱਬਰ ਨੂੰ ਹੀ ਸੁੱਕ ਕੇ ਦੇਤੇ ਰੱਬ ਨੇ।
ਹਾਂ, ਮੈਂ ਹੀ ਕਰਿਆ, ਮੈਂ 250, 300, 150 ਫੁੱਟ ਤੇ 200 ਫੁੱਟ ਦੇ ਥੱਲੇ ਪਾਣੀ ਲੈ ਗਿਆ ਨਾ। ਇਹ ਮੇਰੇ ਹੀ ਕੰਮ ਹੈ, ਮੈਂ ਹੀ ਪੁੱਠਾ ਸੀ ਜਿਹੜੇ ਨੇ 150 ਫੁੱਟ ਤੇ ਬਾਰੀਆਂ ਵਾਲਾ ਪਏ ਤਾਂ ਹੁਣ ਸੁੱਕੀ ਜਾਂਦੇ ਨੇ।
ਨਹੀਂ, ਉਹ ਦੇਖ, ਉਹ ਦੇਖੋ, ਉਹ ਦੇਖੋ, ਉਹ ਤੁਸੀਂ ਆ ਲਾਇਆ ਫੁੱਲਾਂ ਵਾਲਾ, ਇੰਨੇ ਫੁੱਲ ਸਿੱਟਦਾ ਇਹ ਥੱਲੇ, ਤੇ ਮੈਂ ਕਮਾਲ ਮੰਨਦਾ ਵੀ ਯਾਰ ਤੁਹਾਡੇ।
ਪਾਣੀ ਦੇਣਾ ਨਹੀਂ ਪਊਗਾ। ਅੱਛਾ, ਤੁਹਾਨੂੰ ਹੁਣ ਫੁੱਲ ਵੀ ਬੈਰੀ ਲੱਗਣ ਲੱਗ ਗਏ। ਫੁੱਲ ਤਾਂ ਅਗਲਾ ਕਹਿੰਦਾ ਸੀ ਆਹਾ ਹਾ, ਮੂੰਹ ਚੋਂ ਫੁੱਲ ਕਿਰਦੇ ਨੇ।
ਉਹ ਦੇਖ ਲਓ, ਉਹ ਦੇਖ ਲਓ।
ਕਿੰਨਾ ਸੋਹਣਾ ਲੱਗਦਾ, ਕਿੰਨੇ ਜਾਨਵਰ ਆਉਂਦੇ ਨੇ ਉਹਦੇ ਤੇ। ਉਹ ਦੇਖ ਲੈ, ਚਿੜੀਆਂ ਆਈਆਂ ਪਈਆਂ।
ਇਹ ਬਾਈ ਆਲਸੀ ਬਣਾ ਰਹੇ ਹੋ ਤੁਸੀਂ। ਚਿੜੀਆਂ ਆਈਆਂ ਕਿ ਇਹ ਮੈਂ ਤਾਂ ਹੀ ਦਿਖਾਉਣਾ, ਮੈਂ ਤੁਹਾਡੀ ਮਸ਼ਹੂਰੀ ਨਹੀਂ।
ਪਰ ਵੀ ਕੁਛ ਸੋਚੋ, ਇਹ ਵੀ ਰੱਬ ਦਾ ਜੀ ਨੇ। ਇਹਨਾਂ ਦੇ ਘਰ ਤੋੜਤੇ ਤੁਸੀਂ, ਜਿਹੜੇ ਮਾੜੇ ਮੋਟੇ ਕੋਈ ਕੜੀ ਬਾਲੇ ਵਾਲੇ ਸੀਗੇ, ਜਿੱਥੇ ਇਹ ਮਾੜੇ ਮੋਟੇ ਰਹਿੰਦੀਆਂ ਸੀ, ਉਹ ਤੁਸੀਂ ਇਹਨਾਂ ਨੂੰ ਥਾਂ ਨਹੀਂ ਛੱਡੀ, ਉੱਤੇ ਪੱਖੇ ਲਾ ਤੇ ਉੱਡ ਕੇ ਜਾਂਦੀ ਹੈ, ਫਰ ਵਢਾ ਕੇ ਜਾਂ ਗਲ ਵਢਾ ਕੇ ਉੱਥੇ ਹੀ ਡਿੱਗ ਪੈਂਦੀ ਹੈ ਵਿਚਾਰੀ। ਨੇ ਚਾਹੇ ਇਹਨਾਂ ਦਾ ਪੰਛੀਆਂ ਦਾ ਨੁਕਸਾਨ ਹੋਵੇ, ਕੁਛ ਹੋਈ ਜਾਵੇ।
ਤੇ ਨਹੀਂ, ਚੱਲ ਆ ਪੈਪ ਇੱਥੇ ਛੱਡ ਦੇ, ਆ ਛੱਡ ਦੇ ਪੈਪ ਇੱਥੇ।
ਬੰਦੇ ਨੂੰ ਆਪਦੇ ਲਈ। ਦੱਸ, ਛੱਡਤੀ ਲੈ।
ਇੱਧਰ ਆ ਲਾਤੀ ਨਿੰਮ ਲੈ, ਆ ਸੁੱਕੀ ਪਈ ਆ।
ਆ ਦੇਖ, ਇਹ ਵੀ ਮੇਰੇ ਪੁੱਠੇ ਕੰਮ ਸੀ ਨਾ ਜਿਹੜੇ ਮੇਰੀ ਇਹ ਮੈਂ ਨਿੰਮ ਸੁਕਾਤੀ ਇਹ।
ਹੋਰ ਕੀ ਆ?
ਆਪਣੀ ਆਪ ਦੀ ਤਾਂ ਦੇਖ ਲੈ, ਇਹੀ ਜੀ ਕੁਦਰਤ ਨੇ ਮਾਰ ਮਾਰੀ ਆ, ਸਾਰੀ ਨਿੰਮ ਸੁੱਕ ਗਈ। ਕੁਦਰਤ, ਮੈਂ ਤਾਂ ਇੰਜ ਡਰੀ ਜਾਂਦਾ ਸੀ, ਮੈਂ ਕਿਹਾ ਇਹ ਤਾਂ ਗਈ।
ਹਾਂ।
ਆਹ ਕੁਦਰਤ ਨੇ ਫੇਰ ਦੁਬਾਰੇ ਆ ਚਮਤਕਾਰ ਹੋ ਗਿਆ। ਚਲੋ ਆ ਹਰੀ ਹੋਣ ਲੱਗ ਗਈ ਹੁਣ ਇਹ ਦੁਬਾਰੇ। ਮੈਂ ਹੋਰ ਵੀ ਨਿੰਮਾਂ ਬਹੁਤ ਦੇਖੀਆਂ ਨੇ, ਸਾਰੀਆਂ ਦੁਬਾਰੇ ਫੁੱਟਣ ਲੱਗ ਗਈਆਂ। ਉੱਤੋਂ ਤਾਂ ਵੱਢਣੀਆਂ ਪੈਣਗੀਆਂ ਜਿਹੜੀਆਂ ਸੁੱਕ ਚੱਲੀਆਂ।
ਹਾਂ।
ਹੁਣ ਇਹ ਦੁਬਾਰੇ ਚਲੋ ਪ੍ਰਮਾਤਮਾ ਨੇ ਬਾਹਲੀ ਵਧੀਆ, ਮੈਂ ਤਾਂ ਕਹਿਣਾ ਭਲੀ ਕਰੀ ਜਿਹੜੀ ਇਹ ਦੁਬਾਰੇ ਹੁਣ ਚੱਲ ਪਊਗੀ। ਚਲੋ ਆਪਣੇ ਨਿੰਮ ਨੂੰ ਹੀ ਕਹਿੰਦੇ ਹੁੰਦੇ ਸੀ, ਨਿੰਮ ਤੇ ਅੱਕ ਕਹਿੰਦੇ ਜਿੱਥੇ ਹੁੰਦਾ ਉੱਥੇ ਬਿਮਾਰੀ ਨਹੀਂ ਰਹਿੰਦੀ। ਇੰਨਾ ਵਧੀਆ ਚੀਜ਼ ਕੁਦਰਤ ਨੇ ਦਿੱਤੀ ਸੀ, ਆਪਾਂ ਇਹ ਵੀ ਨਹੀਂ ਸੰਭਾਲ ਰਹੇ। ਪਤਾ ਨਹੀਂ ਕੀ ਗੱਲ ਹੈ, ਆਪਾਂ ਤੋਂ ਕਿਉਂ ਨਹੀਂ ਸੰਭਾਲੀ ਗਈ ਇਹ ਚੀਜ਼। ਨਿੰਮ ਤਾਂ ਬਹੁਤ ਹੀ
ਨਹੀਂ, ਉਹ ਕਮਾਲ ਆ ਹਨਾ ਤੁਹਾਡੀ। ਆ ਕਿਧਰੇ ਕਿੱਕਰ ਲਾਈ ਬੈਠੇ ਹੋ, ਮੈਂ ਕਹਿਣਾ ਯਾਰ ਕੰਡਿਆਂ ਦਾ ਘਰ।
ਯਾਰ ਲਾਇਆ ਵਿੱਚ ਕੋਈ ਦਰਖਤ ਹੈਗੇ ਨੇ, ਚਲੋ ਹਰੇ ਭਰੇ ਆ, ਸ਼ਰੀਂਹ ਹੈ, ਬਹੁਤ ਤਕੜਾ ਸ਼ਰੀਂਹ ਹੈ ਇਹ।
ਨਹੀਂ, ਉਹ ਮੈਂ ਕਹਿਣਾ, ਆ ਜਾਓ, ਇੱਕ ਤੁਹਾਡੀ ਹੋਰ ਗੱਲ ਹੈ।
ਹਾਂ, ਹਾਂ।
ਚੱਲ ਮੈਂ ਆਹ ਚੀਜ਼ਾਂ ਮੰਨ ਗਿਆ ਤੁਹਾਡੀਆਂ ਵੀ ਤੁਸੀਂ ਆਹ ਲਾਤਾ, ਬੋਹੜ ਲਾਤਾ।
ਹਾਂ।
ਇੱਕ ਚੀਜ਼ ਨੂੰ ਨਹੀਂ ਮੈਂ ਮੰਨਦਾ।
ਕਿਹੜੀ?
ਜਿਹੜਾ ਤੁਸੀਂ ਉਹ ਬੇਰੀ ਲਾਈ ਆ ਨਾ, ਇਹਦੇ ਵਿੱਚ ਤਾਂ ਤੁਹਾਨੂੰ ਮੇਰੀ ਗੱਲ ਮੰਨਣੀ ਹੀ ਪੈਣੀ ਆ।
ਆਹੋ, ਬੇਰੀ। ਅੱਛਾ।
ਹਾਰ ਮੰਨਣੀ ਪੈਣੀ ਆ ਤੁਹਾਨੂੰ।
ਹਾਂ, ਹਾਂ, ਹਾਂ।
ਆਹ ਬੇਰੀ ਆ।
ਆਹੋ।
ਦੇਖੋ, ਇਹਦੇ ਕਿੱਡੇ ਨੁਕਸਾਨ ਹੈ। ਇੱਕ ਮੈਂ ਕਹਾਵਤ ਸੁਣਦਾ ਹੁੰਦਾ ਸੀ ਪੱਗ ਲਹਿ ਜਾਂਦੀ ਹੈ ਬੇਰੀ ਨਾਲ, ਤੇ ਇਹਦੇ ਨਾਲ ਕੰਡੇ ਥੱਲੇ ਖਿੰਡਦੇ ਆ, ਕਿਸੇ ਜਵਾਕ ਦੇ ਪੈਰ 'ਚ ਵੱਜਣਗੇ।
ਇਹਦੇ ਵੀ ਨੁਕਸਾਨ ਨੇ।
ਇਹ ਯਾਰ ਆਹ ਮੈਂ ਤਾਂ ਕਮਾਲ ਮੰਨੀ ਜਾਂਦਾ ਯਾਰ, ਜਿੰਨੇ
ਜਿੰਨੇ ਲੋਕ ਨੈਗੇਟਿਵ ਹੋਵੇਗੇ ਨਾ, ਕੋਈ ਉਹਨਾਂ ਦਾ ਹੱਲ ਕੋਈ ਹੈ ਹੀ ਨਹੀਂ ਇਹਨਾਂ ਲੋਕਾਂ ਦਾ।
ਹਾਂ,
ਇਹਨਾਂ ਨੂੰ ਐ ਨਹੀਂ ਦੀਂਹਦਾ ਦੇਖ ਕਿਹੜੇ ਲੋਟ ਕਿੰਨੀ ਸੰਘਣੀ ਆ ਬੇਰੀ, ਮਾੜੀ ਜਿਹੀ ਨਿਗਾਹ ਮਾਰੀਂ। ਇਹਦੇ ਵਿੱਚ ਆ ਕੇ ਚਿੜੀ ਬਹਿ ਜੇ, ਛੋਟਾ ਜਨੌਰ ਬਹਿ ਜੇ, ਆਰਾਮਦਾਰੀ ਨਾਲ ਬੈਠਾ ਰੂ, ਉਹਨੂੰ ਡਰ ਹੈ ਵੀ ਇਹਦੇ ਤੇ ਨਾ ਤਾਂ ਕੋਈ ਵੱਡਾ ਹਮਲਾ ਕਰੇ, ਨਾ ਸ਼ੋਰ ਕਰੇ। ਨਾਲੇ ਫਿਰ ਮਿੱਠੇ ਬੇਰ ਲੱਗਦੇ ਨੇ, ਜਾਨਵਰ ਵੀ ਖਾਂਦੇ ਨੇ, ਜਵਾਕ ਵੀ ਖਾਂਦੇ ਨੇ। ਦੇਸੀ ਬੇਰ ਹੈ ਇਹ, ਦੇਸੀ। ਬਹੁਤ ਵਧੀਆ। ਦੇਖ ਲੈ, ਫਲ ਚੱਕ ਲਏ ਇਹਨਾਂ ਨੇ। ਤੇ ਇਹ ਬਹੁਤ ਵਧੀਆ, ਮਤਲਬ ਜਦੋਂ ਇਹਨੇ ਪੱਕਣਾ ਹੈ ਵਧੀਆ, ਬਹੁਤ ਹੀ।
ਇਹ ਮੇਰੀ ਗੱਲ ਸੁਣੋ, ਆਲ੍ਹਣੇ ਬਣੇ ਪਏ ਆ।
ਹਾਂ।
ਤੁਹਾਨੂੰ ਜਦੋਂ ਇੱਥੇ ਆ ਪੰਛੀ ਆਉਂਦੇ ਆ, ਇਹ ਤੁਹਾਨੂੰ ਤੰਗ ਨਹੀਂ ਕਰਦੇ ਵੀ ਜਿਹੜੇ ਆਉਂਦੇ ਆ ਜਦੋਂ?
ਹਾਂ, ਹਾਂ। ਸਾਨੂੰ ਤਾਂ ਖੁਸ਼ੀ ਹੁੰਦੀ ਹੈ।
ਨਾ ਯਾਰ।
ਮਸਾਂ ਤਾਂ ਸਾਡੇ ਮਹਿਮਾਨ ਆਉਂਦੇ ਨੇ।
ਨਹੀਂ, ਰੌਲਾ ਨਹੀਂ ਪਾਉਂਦੇ?
ਇਹਨਾਂ ਤੋਂ ਵੀ ਯਾਰ ਤੰਗ ਆਉਂਦੇ ਆ, ਮਹਿਮਾਨ ਨਵਾਜ਼ੀ ਆ ਸਾਡੀ ਤਾਂ। ਉਹਦੇ ਪਾਣੀ ਰੱਖਿਆ ਹੋਇਆ, ਉੱਤੇ ਚੋਗਾ ਪਾਇਆ ਹੋਇਆ, ਆਪਦਾ ਆਉਂਦੇ ਨੇ,
ਇਹ ਵੀ ਤਾਂ ਆਲਸੀ ਬਣਾਉਣੀ ਆ।
ਖੁਸ਼ ਹੋ ਕੇ। ਉਹ ਹੋਰ ਹੁਣ ਖਾਣ ਕਿੱਥੋਂ ਉਹ? ਤੁਸੀਂ ਕਿਹੜਾ ਬਾਹਰ ਸਾਣਵੇਂ ਰੱਖਦੇ ਵੀ ਉੱਥੇ ਚਾਰਾ ਬੀਜੇ, ਚਾਰੇ ਨੂੰ ਜਾਣਦੇ ਹੋ? ਅੱਗੇ ਚਾਰਾ ਬੀਜਦੇ ਹੁੰਦੇ ਸੀ, ਦੇਸੀ ਪਿਓਰ ਚਾਰਾ। ਚਾਰਾ ਕਿਸੇ ਦੇ ਯੂਨੀਵਰਸਿਟੀ 'ਚ ਵੀ ਬੀ ਹੈ ਨਹੀਂ, ਪਤਾ ਨਹੀਂ ਕਿੱਧਰ ਖੋ ਗਏ ਆਪਾਂ, ਕਿੱਧਰ ਬਣ ਗਿਆ। ਲਿਆਂਦੀ ਬਰਸੀਨ ਜਦੋਂ ਦੀ ਇਹਨੇ ਸੱਤਿਆਨਾਸ ਮਾਰਤਾ। ਅੱਗੇ ਚਾਰਾ ਹੁੰਦਾ, ਚਾਰੇ ਤੇ ਉਹ ਆਉਂਦਾ, ਬੀ ਆਉਂਦਾ, ਜਾਨਵਰ ਖਾਂਦੇ ਸੀ ਉਹਨੂੰ। ਹੋਰ ਦੇਸੀ ਕੱਖ ਹੁੰਦੇ ਸੀ ਉਹਨਾਂ ਦੇ ਵਿੱਚ, ਹਰੇਕ 'ਚ ਹੁੰਦਾ ਸੀ ਕੱਖ, ਦਾਣਾ ਹੁੰਦਾ ਸੀ।
ਕਬੂਤਰ
ਛੱਡਿਆ ਤਾਂ ਹੈ ਨਹੀਂ ਕੁਛ, ਆਪਾਂ ਗੱਲਾਂ ਮਾਰ।
ਉਧਰੋਂ ਕਬੂਤਰ ਜਾੜ ਭਾਲਦੇ ਹੁੰਦੇ ਆ, ਉਹ ਕਬੂਤਰਾਂ ਲਈ ਤੁਸੀਂ ਲਾਇਆ ਹੋਇਆ ਆਲ੍ਹਣਾ, ਬਿੱਠਾਂ ਮਾਰੀ ਜਾਂਦੇ ਆ। ਇਹ
ਭਾਈ ਜਦੋਂ ਮੇਰੀ ਗੱਲ ਸੁਣ ਲੈ, ਜਿਉਂਦੇ ਜੀ ਆ, ਜਿਹੜੇ ਚੀਜ਼ ਖਾਊਗਾ, ਬਿੱਠ ਵੀ ਦੇਊਗਾ, ਖਾਊਗਾ ਵੀ। ਰੱਬ ਨੇ ਦੇ ਜੀ ਬਣਾਏ ਹੋਏ ਨੇ, ਆਪਾਂ ਕਿਹੜਾ ਕੋਈ ਆਪ ਤਾਂ ਤਿਆਰ ਕਰੇ ਕੋਈ ਨਹੀਂ। ਉਹਦੇ ਸਾਰੇ ਕਿੰਨੇ ਵਧੀਆ ਬੈਠੇ ਨੇ, ਆ ਦੇਖ ਲਓ, ਇਹਦੇ ਵਿੱਚ ਆ ਡੱਬੇ 'ਚ ਦੇਖ, ਨਾਲੇ ਵਿੱਚ ਹੀ ਇਹਦੇ ਬੱਚੇ ਨੇ, ਵਿੱਚ ਹੀ ਜੋੜਾ ਕਬੂਤਰ ਦੇ ਕਬੂਤਰੀ ਦੇ ਆ ਵੱਡੇ ਉਸ 'ਚ।
ਬਸ ਇਹ ਆਲਸੀ ਬਣਾਤੇ, ਇਹ ਤਾਂ ਗਏ ਕੰਮੋਂ।
ਥੋਂ ਤਾਂ ਦੇਣ।
ਤੁਸੀਂ ਇੰਨਾ ਥਾਂ ਨਾ ਜਿਹੜਾ ਤੁਸੀਂ ਆਬਾਦ ਕੀਤਾ ਹੋਇਆ, ਲਾ ਕੇ ਬੂਟੇ ਇਹ।
ਹਾਂ,
ਇੱਧਰ ਦੇਖੋ, ਇੱਕ ਹੋਰ ਤੁਹਾਡਾ ਦਿਖਾਉਣਾ ਮੈਂ। ਮੈਂ ਅੱਜ ਨਾ ਪੂਰਾ ਦੇਖ ਕੇ ਆਇਆ ਵੀ ਆ ਮੈਂ ਵਿਖਾਉਣਾ ਪੂਰਾ।
ਸਾਰੇ ਆ ਦੇਖੋ, ਆਪਸ ਵਿੱਚ ਦੀ ਮਿਲ ਗਏ। ਇੱਥੇ ਥੱਲੇ ਚਾਹੇ ਕੋਈ ਜਾਨਵਰ ਜੜਾ ਕੇ ਬਹਿ ਜਾਓ, ਤੁਹਾਨੂੰ ਐ ਨਹੀਂ ਪਤਾ ਲੱਗਦਾ ਮੈਂ ਬੈਠਾ ਕਿੱਥੇ ਆ।
ਉਧਰ ਉਹ ਲਾਈ ਬੈਠੇ ਹੋ ਯਾਰ, ਬਸ ਇੰਨਾ ਥਾਂ ਤਾਂ ਨਾ ਜੇ ਮੇਰੇ ਕੋਲ ਥਾਂ ਹੋਵੇ, ਮੈਂ ਤਾਂ ਸਬਜ਼ੀ ਸੁਬਜ਼ੀ ਲਾ ਕੇ ਇੱਥੇ ਨਜ਼ਾਰੇ ਹੀ ਬੰਨੇ ਆ ਢੋਲੇ ਦੇ ਲਾਏ।
ਸਬਜ਼ੀ ਲਾਉਣੀ ਆ ਬਾਈ, ਸਬਜ਼ੀ ਵੀ ਲਾਉਣੇ ਹੁੰਦੇ ਆ, ਸਬਜ਼ੀ ਵੀ ਹੈਗਾ ਸਾਰਾ ਕੁਝ ਹੈ, ਸਬਜ਼ੀ ਵੀ ਲਾਉਣੇ ਆ ਘਰੇ। ਆਹ ਦੇਖ ਲੈ ਸਬਜ਼ੀ, ਦੇਖ ਲੈ ਸਬਜ਼ੀ ਵੀ ਲੱਗੀ ਪਈ ਹੈ। ਐ ਹੁਣ ਮੇਰਾ ਪੂਰਾ ਐ ਤਾਂ ਨਹੀਂ ਹੈਗਾ ਵੀ ਹੁਣ ਰੇਹ ਸਪਰੇਅ ਵਾਲੀ ਹੀ ਖਾਈ ਜਾਈਏ, ਆਪਦੇ ਜੋਗਰੀ ਬਿਨਾਂ ਰੇਹ ਸਪਰੇਅ ਤੋਂ ਵੀ ਚਾਹੀਦੀ ਹੈ।
ਆਹ ਦੇਖ ਲਓ ਤੁਸੀਂ ਕਿੰਨਾ
ਗੋਡੇ ਸਾਰਿਆਂ ਦੇ ਦੁਖੀ ਜਾਂਦੇ ਨੇ।
ਇਧਰੋਂ ਨਿੰਬੂ ਲਾਈ ਬੈਠੇ ਹੋ।
ਆਹ ਦੇਖ ਲੈ, ਆਹ ਬਾੜੀ ਦੇਖ।
ਇਹ ਤਾਂ ਬਸ ਗਿਆ ਕੰਮ ਤੁਹਾਡਾ। ਆਹ ਦੇਖ ਲਓ, ਆਹ ਲਾਈ ਬੈਠੇ ਹੋ, ਕੀ ਯਾਰ ਤੁਹਾਡਾ ਬਸ।
ਮਾੜਾ ਜਿਹਾ ਗਾਹਾਂ ਨੂੰ ਆ, ਤੈਨੂੰ ਦਿਖਾਵਾਂ ਇਹ।
ਲੈ, ਇਹ ਤਾਂ ਤੁਸੀਂ ਸੱਪਾਂ ਦਾ ਘਰ ਬਣਾਈ ਬੈਠੇ ਹੋ ਭਾਈ, ਜਾੜ ਬਣਾਈ ਬੈਠੇ ਹੋ ਇੱਥੇ।
ਆ ਦੇਖ, ਹੈ ਕੋਈ ਮੁੱਲ ਇਹਦਾ? ਜਦੋਂ ਜੀ ਕਰਦਾ, ਹੁਣ ਗਰਮੀ ਹੈ, ਪੀ ਲੈ ਕੱਢ ਕੇ ਪਾਣੀ, ਬਸਣ ਆਂਦਾ ਜਾਂਦਾ।
ਬਸ ਬਸ, ਆਪਾਂ ਤਾਂ ਬਈ ਮੰਨਦੇ ਨਹੀਂ, ਆਪਾਂ ਤਾਂ ਸਿੱਧੀ ਗੱਲ ਹੈ, ਆਪਾਂ ਤਾਂ ਇਹ ਕਹਿਣੇ ਆ ਵੀ ਆ ਬਚੋ ਤੇ ਆਕਸੀਜਨ ਤਾਂ ਹਰ ਇੱਕ ਕਿਤੋਂ ਮਿਲ ਜੂਗੀ।
ਅੱਛਾ, ਆਕਸੀਜਨ ਤੁਹਾਡੇ ਪਤਾ ਸਿਲੰਡਰ ਕਿੰਨੇ ਦਾ ਸੀ ਜਦੋਂ, ਯਾਦ ਹੈ?
ਪਰ ਸਾਨੂੰ
ਅਸੀਂ ਲਿਆਂਦਾ, ਸਿਲੰਡਰ ਲਿਆਉਂਦੇ ਰਹੇ ਹਾਂ, ਸਾਨੂੰ ਪਤਾ ਮਰੀਜ਼ ਦੇ ਖਾਤਰ ਇੱਕ ਖਾਤਰ।
ਸਾਨੂੰ ਕਿਹੜਾ ਲੋੜ ਪਈ ਆ?
ਲੋੜ, ਅੱਛਾ, ਤੂੰ ਬਿਨਾਂ ਆਕਸੀਜਨ ਤੋਂ ਸਾਰੇਂਗਾ?
ਲੈ, ਸਰ ਜੂਗਾ, ਐਡੀ ਕਿੱਡੀ ਗੱਲ ਆ।
ਆਹੋ, ਸਰ ਜੂਗਾ, ਹੋਰ ਲਾ ਦਿਓ ਇੱਥੇ, ਅੱਗ ਲਾ ਕੇ ਮਚਾ ਦਿਓ। ਹੁਣ ਵਧੀਆ ਸੀਜ਼ਨ ਲੱਗਿਆ ਹੋਇਆ ਕਣਕ ਦਾ, ਮਚਾ ਦਿਓ ਜਿਹੜੇ ਚਾਰ ਦਰਖਤ ਲਾਏ ਨੇ।
ਸੰਗ ਨਹੀਂ ਮੰਨਦੇ, ਪਤਾ ਨਹੀਂ ਕਹਿਣ ਵੇਲੇ ਕੀ ਕਹਿ ਦਿੰਦੇ ਨੇ।
ਨਹੀਂ, ਵੈਸੇ ਆਪਾਂ ਤਾਂ ਸਹੀ ਗੱਲ ਹੀ ਕਰਦੇ ਆਂ। ਚਲੋ ਤੁਹਾਡੇ ਨਹੀਂ ਪਈ, ਤੁਸੀਂ ਤਾਂ ਗਲ ਪੈਂਦੇ ਹੋ ਸਾਰਾ ਟੱਬਰ, ਉਹ ਉਹਦੇ ਉਹ ਗਲ ਪਈ ਗਿਆ।
ਉਹ ਗਲ ਪੈਣ, ਤੁਸੀਂ ਗਲ ਪਾਉਣੇ ਹੋ ਬਾਈ, ਪੈਂਦੇ ਨਹੀਂ ਹੈਗੇ। ਤੁਸੀਂ ਤਾਂ ਕਹਿੰਦੇ ਵੀ ਸਾਨੂੰ ਕੁਝ ਕਹੋ, ਅਸੀਂ ਮਾੜਾ ਮੋਟਾ ਤੁਹਾਨੂੰ ਕਹੀਏ, ਗਲ ਪਈਏ। ਪਹਿਲਾਂ ਤੁਸੀਂ ਛੇੜਦੇ ਹੋ, ਜਿਹੜਾ ਕੰਮ ਕਰਦੇ ਆ ਸਾਰੇ ਤੈਨੂੰ ਪੁੱਠੇ ਲੱਗੀ ਜਾਂਦੇ ਨੇ, ਆਹ ਵੀ ਪੁੱਠਾ ਕਰਤਾ ਤੈਂ, ਆਹ ਵੀ ਪੁੱਠਾ ਤੇਰੀ।
ਆਹ ਖੁੱਡਾਂ ਰੱਖੀਆਂ ਪਈਆਂ ਲੈ ਇਹਦੇ ਵਿੱਚ, ਲੈ।
ਇਹ ਵੀ ਜਾਨਵਰਾਂ ਖਾਤਰ ਹੀ ਰੱਖੀਆਂ ਸੀ।
ਲੈ।
ਇਹਦੇ ਵਿੱਚ ਜਾਨਵਰ ਬੈਠਣਗੇ।
ਆਹ ਆਲਸੀ ਬਣਾ ਰਹੇ ਹੋ, ਹੋਰ ਕੀ ਹੈ? ਆਹ ਖੁੱਡਾਂ।
ਠੀਕ ਹੈ।
ਆਹ ਦੇਖ ਲਓ, ਆਹ ਕਿੰਨੇ ਪੰਛੀ ਆਲਸੀ ਬਣਾਤੇ।
ਹਾਂ, ਇਹਨਾਂ ਦੇ ਵਿੱਚ ਤੋਤੇ ਹੈਂ, ਹੋਰ ਕਿੰਨੇ ਤਰ੍ਹਾਂ ਦੇ ਜਾਨਵਰ ਆਉਂਦੇ ਨੇ ਜਿਹੜੇ ਇਹਨਾਂ ਦੇ ਵਿੱਚ ਰਹਿ ਕੇ ਜਾਂਦੇ ਨੇ ਜਾਂ ਬੱਚੇ ਕੱਢ ਕੱਢ ਲੈ ਜਾਂਦੇ ਨੇ।
ਆਹ ਕੋਈ ਫਾਇਦਾ ਨਹੀਂ।
ਠੀਕ ਜੇ ਹੋਰ ਵੀ ਕਰੀ ਜਾਊਂ ਜਿੰਨਾ ਮੇਰੇ ਚ ਦਮ ਹੈ। ਸਮਝ ਗਏ? ਤੁਸੀਂ ਕਹਿਣ ਵਾਲਿਆਂ ਨੇ ਮੈਨੂੰ ਪਤਾ ਹੈ ਹਟਣਾ ਨਹੀਂ। ਜੇ ਨਹੀਂ ਲਾਉਂਦੇ ਤਾਂ ਕਹਿੰਦੇ ਨੇ ਤੁਸੀਂ ਦਰਖਤ ਨਹੀਂ ਲਾਉਂਦੇ। ਜੇ ਦਰਖਤ ਲਾਉਂਦੇ ਆ, ਫਿਰ ਤੁਸੀਂ ਆਲ੍ਹਣੇ ਕਿਉਂ ਲਾਉਂਦੇ ਹੋ? ਆਲ੍ਹਣੇ ਲਾ ਤੇ ਆਹ ਚੋਗਾ ਕਿਉਂ ਰੱਖਦੇ ਹੋ? ਚੋਗਾ ਕਿਉਂ ਰੱਖਦੇ? ਪਾਣੀ ਕਿਉਂ ਰੱਖਦੇ ਹੋ? ਸੜਿਆ ਪਾਣੀ ਇਹਨਾਂ ਨੂੰ ਪਿਆਉਣਾ, ਅਸੀਂ ਮਾਰਨੇ ਆ। ਸਾਰੀਆਂ ਗੱਲਾਂ ਇਹ ਮੇਰੀਆਂ ਪੁੱਠੀਆਂ ਨੇ। ਮੈਂ ਤਾਂ ਕਹਿੰਦਾ ਜੇ ਪ੍ਰਮਾਤਮਾ ਕਰੇ ਸਾਰੇ ਲੋਕ ਇਹ ਪੁੱਠੀਆਂ ਕਰਨ ਲੱਗ ਜਾਣ ਕੰਮ, ਤੁਹਾਡੇ ਵਰਗਿਆਂ ਦਾ ਵਧੀਆ ਮੌਜ ਲੱਗ ਜੂ ਤੁਹਾਨੂੰ ਤਾਂ। ਅੱਛਾ, ਹੁਣ ਮੈਂ ਤੈਨੂੰ ਗੱਲ ਦੱਸਾਂ।
ਕੀ?
ਜਿਹੜਾ ਕਮਲ ਮੈਂ ਘੋਟਦਾ ਨਾ, ਆਹ ਕੰਮ ਕਰਦਾ ਦਰਖਤਾਂ ਵਾਲਾ, ਥੋੜ੍ਹਾ ਜਿਹਾ ਤੂੰ ਵੀ ਕਰ ਕਰ, ਪ੍ਰਮਾਤਮਾ ਤੈਨੂੰ ਵੀ ਸੁਮੱਤ ਬਖਸ਼ੇ। ਨਾਲੇ ਹੋਰ ਵੀ ਮੇਰਾ ਵੀਰਾਂ ਨੂੰ ਕਹਿਣੇ ਆ ਵੀ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਆਪਣੇ ਕੋਲ ਕਿਤੇ ਖਾਲੀ ਜਗ੍ਹਾ ਹੈਗੀ ਹੈ ਜਾਂ ਨਹੀਂ ਵੀ ਜਗ੍ਹਾ, ਇੱਕ ਕਨਾਲ, ਅੱਧੀ ਕਨਾਲ, ਕੋਈ ਮੋਟਰ ਤੇ ਜਾਂ ਜਿੱਥੇ ਵੀ ਹੋਵੇ, ਪੰਜ ਚਾਰ ਦਰਖਤ ਵੀਰ ਬਣ ਕੇ ਇਹ ਜ਼ਰੂਰ ਲਾਓ। ਇਹਨਾਂ ਲਈ ਬਹੁਤ ਲੋੜ ਹੈ ਆਕਸੀਜਨ ਦੀ, ਆਪਾਂ ਨੂੰ ਲੋੜ ਹੈ। ਦੇਖੋ ਕਿੰਨੇ ਆਪਾਂ ਔਖੇ ਹੋਏ ਆ ਆਕਸੀਜਨ ਵੇਲੇ, ਕੋਰੋਨਾ ਵੇਲੇ।
ਨਹੀਂ, ਸਾਨੂੰ ਤਾਂ ਲੋੜ ਨਹੀਂ ਪਈ।
ਤੂੰ ਯਾਰ, ਤੇਰਾ ਦਿਮਾਗ ਲੋਟ ਆਊਗਾ?
ਨਹੀਂ, ਦਿਮਾਗ ਦਾ ਆਪਾਂ ਤਾਂ ਸਹੀ ਗੱਲ ਕਰਦੇ ਹਾਂ। ਹੁਣ ਆਪਾਂ ਤਾਂ ਬਈ
ਤੁਸੀਂ ਮਾੜਾ ਮੋਟਾ ਨਾ ਰੱਬ ਤੋਂ ਡਰ ਜਾਇਆ ਕਰੋ। ਤੁਸੀਂ ਲੋਕ ਨਾ ਪਤਾ ਨਹੀਂ ਕਿਉਂ ਤੁਸੀਂ ਮਗਰ ਪਏ ਹੋ ਇਹਨਾਂ ਗੱਲਾਂ ਦੇ। ਤੁਹਾਡੇ ਵਰਗੇ ਲੋਕ ਨੇ ਜਿਹੜੇ ਪੁੱਠੇ, ਹਰ ਗੱਲ ਪੁੱਠੀ, ਹਰ ਗੱਲ ਪੁੱਠੀ। ਮੈਂ ਤਾਂ ਤੈਨੂੰ ਬਲਕਿ ਬੇਨਤੀ ਕਰੀ ਜਾਂਦਾ ਵੀ ਤੂੰ ਵੀ ਯਾਰ ਇਹੋ ਜਿਹੇ ਕਰ ਲਿਆ ਕਰ। ਚੱਲ ਮੈਂ ਹੈ ਤਾਂ ਪੁੱਠੇ ਨਹੀਂ, ਕੰਮ ਤਾਂ ਸਿੱਧੇ ਆ, ਤੂੰ ਵੀ ਇਹਨਾਂ ਕੰਮਾਂ 'ਚ ਆ ਜਾ, ਵਧੀਆ ਰਹੇਗਾ। ਕਿਰਪਾ ਕਰਕੇ ਬੇਨਤੀ ਹੈ। ਬਾਕੀ ਹੋਰਾਂ ਨੂੰ ਵੀ ਬੇਨਤੀ ਹੈ ਮੇਰੀ ਤਾਂ।
ਚਲੋ, ਆਪਣੇ ਆਪਣੇ ਵਿਚਾਰ।
ਬੇਨਤੀ ਹੈ। ਵੇਖੋ ਜੀ, ਆਪਾਂ ਕਿਸੇ ਨੂੰ ਮਾਇਆ ਨਹੀਂ ਕਹਿੰਦੇ ਵੀ ਜ਼ਰੂਰੀ ਹੈ ਜਾਂ ਹੋਰ ਹੈ, ਪਰ ਬੇਨਤੀ ਹੈ, ਬੇਨਤੀ ਦਾ ਸਵੀਕਾਰ ਹਰੇਕ ਵੀ ਕਰ ਲੈਂਦਾ, ਰੱਬ ਵੀ ਕਰਦਾ ਹੈ। ਬੰਦਿਆਂ 'ਚ ਵੀ ਰੱਬ ਵੱਸਦਾ, ਐਡੀ ਕੋਈ ਗੱਲ ਨਹੀਂ ਹੈਗੀ। ਜੇ ਥੋੜ੍ਹਾ ਥੋੜ੍ਹਾ ਵੀ ਆਪਾਂ ਮਾੜਾ ਮਾੜਾ ਜਿਹਾ ਵੀ ਹੰਭਲਾ ਮਾਰੀਏ ਤਾਂ ਜਿਵੇਂ ਤੁਸੀਂ ਇੱਥੇ ਹੋਰ ਆ ਦੇਖਦੇ ਹੋ ਕਿੰਨੀ ਹਰਿਆਲੀ ਹੈ, ਤਾਂ ਹਰ ਇੱਕ ਥਾਂ ਤੇ ਇਹੀ ਜਿਹੀ ਹੋ ਸਕਦੀ ਹੈ।
ਆਪਣੀ ਆਪਣੀ ਸੋਚ ਆ ਜੀ, ਆਪਣੇ ਸਾਡੇ ਆਪਦੇ ਵਿਚਾਰ ਆ।
ਮੈਂ ਤੈਨੂੰ ਬਾਹਲਾ ਨਹੀਂ ਬਾਈ, ਛੋਟੇ ਭਾਈ, ਤੈਨੂੰ ਬਾਹਲਾ ਤੇਰੇ ਨਾਲ ਉਹ ਕਰਦਾ, ਜਿਵੇਂ ਤੇਰੀ ਮਰਜ਼ੀ ਆ ਕਰ, ਮੈਨੂੰ ਜਿਵੇਂ ਹੁੰਦਾ ਮੈਂ ਕਰੂੰਗਾ। ਸਤਿ ਸ੍ਰੀ ਅਕਾਲ।